ਲਓ ਜੀ, ਦੇਖੋ ਕਾਲੀ ਘੱਟ। ਬੱਦਲ ਤਾਂ ਬਹੁਤ ਆ। ਟਾਈਮ ਆ ਜਿਹੜਾ 7:15 ਦਾ ਹੋ ਗਿਆ ਜੇ, ਯਾਰ ਸਕੂਲੇ ਚਲੇ ਗਿਆ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਾਰੇ ਕਿਤੇ ਮੀਂਹ ਪੈਂਦਾ ਹੋਊਗਾ। ਗੋਹਾ ਚੱਕਤਾ, ਮੋਟਾ ਮੋਟਾ ਝਾੜੂ ਜਿਹਾ ਲਾਉਣੋਂ ਰਹਿ ਗਿਆ, ਜਾਨੂੰ ਮੀਂਹ ਆ ਗਿਆ। ਖਾਸਾ ਮੀਂਹ ਪੈਂਦਾ। ਫੋਨ 'ਚ ਨਾ ਪਾਣੀ ਪੈ ਜਾਵੇ। ਉਹ ਭਿੱਜ ਕੇ ਆਉਣਗੇ। ਉਹ ਕਹਿੰਦੇ ਸੀ ਗੱਡੀ ਕੱਢ ਲੈਣਾ, ਮਾਂ ਜਾਨੂੰ ਗੱਡੀ ਕੱਢੀ ਜਾਨੂੰ ਵੈਨ ਲੰਘ ਜੂ। ਮੈਂ ਯਾਰ ਨੂੰ ਕਿਹਾ ਛੁੱਟੀ ਕਰ ਲਾ, ਕਹਿੰਦਾ ਨਾ ਮੈਂ ਨਹੀਂ ਕਰਨੀ ਛੁੱਟੀ। ਕੱਲ੍ਹ ਸੰਡੇ ਹੀ ਆ, ਛੁੱਟੀ ਕਰਕੇ ਵੀ ਕੀ ਕਰਨਾ ਸੀ। ਹਾਲੇ ਕੈਨੀਆਂ ਧੋਣੀਆਂ ਨੇ। ਹਾਲੇ ਤਾਂ ਮੈਂ ਰੋਟੀ ਪਕਾ ਕੇ ਹਟੀ, ਹਾਲੇ ਮੇਰੇ ਆਟੇ ਵਾਲੇ ਹੱਥ ਨੇ, ਦੇਖ ਲਓ। ਆ ਗਿਆ ਜ਼ੋਰ ਦੀ ਮੀਂਹ। ਬਹੁਤ ਜ਼ੋਰ ਦੀ ਮੀਂਹ ਪੈਂਦਾ। ਮੈਟ ਥੱਲੇ ਸਿੱਟਣਾ ਸੀ, ਧੋਤਾ ਜਾਂਦਾ। ਚਲੋ ਵਧੀਆ ਗੱਲ ਆ।
ਹਾਂਜੀ, ਇੱਥੇ ਮੈਂ ਲੱਗੀ ਸੀਗੀ ਕਿਚਨ ਕਲੀਨ ਕਰਨ, ਜੋ ਕਿ ਅੱਜ ਮਾਰਨਿੰਗ ਦਾ ਚੰਗੀ ਤਰ੍ਹਾਂ ਹੋਇਆ ਹੀ ਨਹੀਂ। ਅਤੇ ਟਾਈਮ ਇੱਥੇ ਸੀਗਾ ਸ਼ਾਇਦ ਭਾਈ 3:30 ਹੋਏ ਹੋਏ ਸੀਗੇ। 3:30 ਵਜੇ ਅੱਜ ਮੈਂ ਕਿਚਨ ਚੰਗੀ ਤਰ੍ਹਾਂ ਕਲੀਨ ਕੀਤਾ। ਕੀਤਾ ਤਾਂ ਸੀਗਾ ਪਹਿਲਾਂ, ਮਤਲਬ ਵੀ ਉਹ ਚੀਜ਼ ਨਹੀਂ ਸੀ ਹੋਈ ਜਿਵੇਂ ਮੈਂ ਮਤਲਬ ਡੇਲੀ ਕਰਦੀ ਹਾਂ ਹੈ ਨਾ ਚੰਗੀ ਤਰ੍ਹਾਂ। ਬਸ ਇੱਕ ਭਾਂਡੇ ਧੋ ਲਏ ਜਾਂ ਮਾੜੀ ਜਿਹੀ ਸਲੈਬ ਸਾਫ਼ ਕਰਤੀ, ਬਸ ਇੰਨਾ ਕੁ ਹੋਇਆ ਸੀ, ਇਸ ਤੋਂ ਵੱਧ ਨਹੀਂ ਸੀ ਹੋਇਆ। ਅਤੇ ਇੱਥੇ ਹੁਣ ਮੈਂ ਚੰਗੀ ਤਰ੍ਹਾਂ ਸਾਫ਼ ਕੀਤਾ ਸਾਰਾ ਕੁਛ। ਉਹਦਾ ਕਾਰਨ ਇਹ ਹੋ ਗਿਆ ਵੀ ਅੱਜ ਮੇਰੀ ਤਬੀਅਤ ਕੁਛ ਚੰਗੀ ਤਰ੍ਹਾਂ ਠੀਕ ਨਹੀਂ ਸੀ। ਜਦੋਂ ਸਵੇਰੇ ਮੀਂਹ ਪੈਂਦਾ ਸੀ ਨਾ, ਅਤੇ ਮੈਨੂੰ ਪਤਾ ਨਹੀਂ ਕੀ ਮਤਲਬ ਐਂ ਸਿਰ ਵੀ ਦੁਖੇ, ਇੱਕ ਮੇਰੇ ਪੈਰ ਦੇ ਵਿੱਚ ਇੰਨਾ ਜ਼ਿਆਦਾ ਦਰਦ ਹੋਵੇ, ਬਹੁਤ ਜ਼ਿਆਦਾ ਹੈ ਨਾ, ਉਹਦੇ ਕਰਕੇ ਫਿਰ ਮੇਰੇ ਤੋਂ ਹੋਇਆ ਹੀ ਨਹੀਂ ਕੰਮ। ਫਿਰ ਮੈਂ ਆਪਦਾ ਮਤਲਬ ਰੈਸਟ ਹੀ ਕੀਤੀ ਹੈ ਨਾ, ਪੇਨ ਕਿਲਰ ਲੈ ਲਈ ਅਤੇ ਪੇਨ ਕਿਲਰ ਲੈ ਕੇ ਰੈਸਟ ਕਰੀ। ਰੈਸਟ ਕਰਕੇ ਫਿਰ ਵੀ ਮਤਲਬ ਠੀਕ ਜਿਹਾ ਨਹੀਂ ਸੀ ਲੱਗਦਾ ਚੰਗੀ ਤਰ੍ਹਾਂ। ਫਿਰ ਉੱਠ ਕੇ ਪਹਿਲਾਂ ਝਾੜੂ ਪੋਚਾ ਕੀਤਾ ਅਤੇ ਝਾੜੂ ਪੋਚਾ ਕਰਨ ਤੋਂ ਬਾਅਦ ਫਿਰ ਮੈਂ ਆਈ ਕਿਚਨ ਦੇ ਵਿੱਚ। ਨਹੀਂ, ਝਾੜੂ ਪੋਚਾ ਕਰਨ ਤੋਂ ਬਾਅਦ ਮੈਂ ਨਹਾ ਕੇ ਆਈ। ਨਹਾ ਕੇ ਆਉਣ ਤੋਂ ਬਾਅਦ ਫਿਰ ਮੈਂ ਆਈ ਕਿਚਨ ਦੇ ਵਿੱਚ, ਕਿਚਨ ਚੰਗੀ ਤਰ੍ਹਾਂ ਸਾਫ਼ ਕੀਤਾ ਅਤੇ ਨਾਲੇ ਜਿਹੜੇ ਭਾਂਡੇ ਸੀਗੇ, ਜਿਵੇਂ ਜੇ ਆ ਸਕੂਲ ਤੋਂ ਆ ਗਿਆ ਸੀ ਉਹਦੀ ਬੋਤਲ ਆ ਗਈ ਇੱਥੇ, ਟਿਫਨ ਉਹਦਾ ਆਇਆ ਹੀ ਨਹੀਂ ਸੀਗਾ, ਪਤਾ ਨਹੀਂ ਹਾਲੇ ਬੈਗ 'ਚ ਸੀ। ਅਤੇ ਦਿਨ ਸੀਗਾ ਅੱਜ ਸੰਡੇ ਅਤੇ ਕੱਲ੍ਹ ਸੀਗਾ ਸੈਚਰਡੇ ਦੀ ਇਹ ਵੀਡੀਓ ਆ। ਅਤੇ ਟਿਫਨ ਪਤਾ ਨਹੀਂ ਯਾਰ ਨੇ ਬੈਗ 'ਚ ਹੀ ਸੀਗਾ ਹਾਲੇ। ਅਤੇ ਮੈਂ ਨਾਲੇ ਭਾਂਡੇ ਧੋਤੇ, ਨਾਲੇ ਮੈਂ ਚੰਗੀ ਤਰ੍ਹਾਂ ਸਲੈਬ ਸਾਫ਼ ਕੀਤੀ ਅਤੇ ਮੈਨੂੰ ਵਧੀਆ ਲੱਗ।
ਕੱਟ ਲਈਏ ਸਬਜ਼ੀ ਤੋਰੀਆਂ ਦੀ। ਤੋਰੀਆਂ ਆਪਣੇ ਵਾਧੂ ਨੇ, ਕਹਿੰਦੇ ਅੱਲਾ ਵੀ ਲੱਗਣ ਲੱਗ ਗਈਆਂ ਹੁਣ ਤਾਂ। ਮੈਂ ਚੱਲ ਸ਼ੁਕਰ ਆ। ਬੱਚਿਓ, ਅੱਜ ਤਾਂ ਖਾਣੀ ਪੈਣੀ ਆ ਭਾਈ। ਕਿਉਂ? ਐਂ ਕਰਦੀ ਆ, ਇੱਕ ਨੂੰ ਦੁੱਧ ਪਾ ਕੇ ਬਣਾ ਦਿੰਦੀ, ਇੱਕ ਨੂੰ ਆਲੂ ਪਾ ਕੇ। ਠੀਕ ਆ? ਠੀਕ ਆ? ਕਿਉਂ? ਤੁਹਾਡੀ ਫਿਕਰ ਤਾਂ ਲੋਕ ਵੀ ਕਰਦੇ ਨੇ, ਤਾਂ ਹੀ ਉਹ ਕਹਿੰਦਾ ਸੀ ਕਿ ਮੈਂ ਕਹਿੰਦਾ ਖਾ ਵੀ ਲਿਆ ਕਰੋ ਕੁਛ। ਓਏ ਕਾਪੀਰਾਈਟ ਆਜੂ। ਮੈਂ ਨਾ ਅੱਜ ਮਤਲਬ ਕੀ ਕੀ ਦੱਸਾਂ ਤੁਹਾਨੂੰ ਮੈਂ, ਅੱਜ ਦਾ ਦਿਨ ਕੁਛ ਖਾਸ ਵਧੀਆ ਨਹੀਂ ਹੈਗਾ ਹਨਾ, ਤੇ ਹੋਣਾ ਵੀ ਕੀ ਸੀਗਾ ਹਨਾ, ਤੇ ਰਹਿੰਦਾ ਖੁੰਦਾ ਅੱਜ 23 ਅਗਸਤ ਆ। ਹਾਏ ਹਾਏ, 23 ਅਗਸਤ ਤਾਂ ਵੈਸੇ ਵੀ ਦਿਨ ਵਧੀਆ ਨਹੀਂ ਹੈਗਾ ਹਨਾ ਮੇਰੀ ਲਾਈਫ ਦਾ। ਤੇ ਅੱਜ ਜਦੋਂ ਮੈਂ ਰਾਤ, ਇੱਕ ਤਾਂ ਰਾਤ ਅੱਧੀ ਕੁ ਰਾਤ ਤੋਂ, ਅੱਧੀ ਕੁ ਰਾਤ ਤੋਂ ਨਾ, ਕੱਲ੍ਹ ਸ਼ਾਮ ਤੋਂ, ਹਾਂ, ਮੇਰਾ ਨਾ ਪੈਰ ਜਿਵੇਂ ਪਹਿਲਾਂ ਦਰਦ ਕਰਦਾ ਸੀ ਉੱਕਣੇ ਦਰਦ ਕਰਨ ਲੱਗ ਗਿਆ ਬਹੁਤ ਜ਼ਿਆਦਾ। ਤੇ ਫੇਰ ਚਲੋ ਮੈਂ ਕੰਮ ਕੁੰਮ ਕਰਦੀ ਫਿਰੀ ਗਈ, ਜਦੋਂ ਮਤਲਬ ਬੈਠ ਗਈ ਨਾ ਉਦੋਂ ਵੱਧ ਚੀਸ ਪੈਣ ਲੱਗ ਗਈ, ਫਿਰ ਮੈਂ ਪੇਨ ਕਿਲਰ ਲੈ ਲਈ। ਚਲੋ ਜਿੰਨਾ ਕੁ ਟਾਈਮ ਤੱਕ ਉਹਦਾ ਅਸਰ ਜਿਹਾ ਰਿਹਾ, ਮੈਂ ਸੁੱਤੀ ਰਹੀ, ਨੀਂਦ ਆ ਗਈ। ਤੇ ਫੇਰ ਉਹੀ ਕੁਛ, ਤੇ ਫਿਰ ਸਵੇਰੇ ਉੱਠਣਾ ਹੀ ਸੀ, ਕੰਮ ਤਾਂ ਕਰਨਾ ਸੀਗਾ ਹਨਾ, ਕਿਉਂਕਿ ਜਹਾਜ਼ ਸਕੂਲ ਜਾਣਾ ਸੀ। ਤੇ ਨਾਲੇ ਅੱਜ ਇੰਨਾ ਵਧੀਆ ਮੌਸਮ ਔਰ ਠੰਡਾ ਸੀਗਾ ਹਨਾ, ਮੀਂਹ ਪੈ ਗਿਆ ਇੰਨਾ, ਬਹੁਤ ਜ਼ਿਆਦਾ ਮੀਂਹ ਪਿਆ, ਤੁਸੀਂ ਦੇਖ ਲਿਆ ਹਨਾ।
ਤੇ ਫੇਰ ਵੀ ਮੇਰਾ ਇੰਨਾ ਜ਼ਿਆਦਾ ਸਿਰ ਦੁਖਿਆ। ਇੱਕ ਤਾਂ ਮੇਰਾ ਪੈਰ ਦੁਖੇ, ਇੱਕ ਮੇਰਾ ਸਿਰ ਦੁਖੇ। ਸਿਰ ਦੁਖਦੇ ਦੀ ਗੋਲੀ ਮੈਂ ਤਾਂ ਨਾ ਲਵਾਂ, ਮੈਂ ਕਿਹਾ ਰਾਤ ਦੀ ਲਈ ਤਾਂ ਹੋਈ ਆ ਪੇਨ ਕਿਲਰ ਵੀ ਇੰਨੀਆਂ ਕਿੰਨੀਆਂ ਕੁ ਲਈ ਜਾਣੀਆਂ ਹਨਾ। ਪਰ ਸਿਰ ਨੇ ਵੀ ਮੇਰਾ ਇੰਨਾ ਲਹੂ ਪੀਤਾ ਨਾ, ਉਦੋਂ ਤੱਕ ਠੀਕ ਨਹੀਂ ਹੋਇਆ ਜਦ ਤੱਕ ਮੈਂ ਗੋਲੀ ਨਹੀਂ ਲਈ। ਇਹ ਤਾਂ ਹੁਣ ਬੋਲਿਆ ਵੀ ਨਹੀਂ ਜਾਂਦਾ ਹੈਗਾ ਹਨਾ, ਹੋਰ ਤਰ੍ਹਾਂ ਜਿਹਾ ਲੱਗਦਾ ਪਤਾ ਨਹੀਂ ਕਾਹਤੇ। ਤੇ ਹੁਣ ਕੰਮ ਕਰੇ ਬਿਨਾਂ ਵੀ ਨਹੀਂ ਸਰਦਾ ਹੈਗਾ। ਤੇ ਮੈਂ ਰਸੋਈ 'ਚ ਅੱਜ ਹੁਣ ਪੋਚਾ ਲਾਇਆ। ਕੀ ਬੰਦਾ ਕਰੂ? ਆ ਦੇਖ ਲੈ ਭਾਈ, ਜਿਹੜਾ ਤੂੰ ਕਹਿੰਦਾ ਤੁਹਾਡੀ ਕਹਿੰਦਾ ਸਬਜ਼ੀ ਮੁੱਲ ਖਰੀਦਣ ਦੀ ਔਕਾਤ ਨਹੀਂ। ਸਾਡੇ ਤਾਂ ਘਰੇ ਲੱਗਦੀ ਆ, ਸਾਨੂੰ ਕੀ ਲੋੜ ਪਈ ਆ ਮੁੱਲ ਸਬਜ਼ੀ ਲੈਣ ਦੀ? ਜਿਹੜਾ ਬੰਦਾ ਘਰ ਦੀ ਚੀਜ਼ ਦੀ ਕਦਰ ਨਹੀਂ ਕਰਦਾ, ਉਹ ਮੁੱਲ ਦੀ ਗਲੀਆਂ ਸੜੀਆਂ ਬਾਹਰ ਤੁਹਾਨੂੰ ਪਤਾ ਹੀ ਆ ਮੰਡੀ ਦੇ ਵਿੱਚ ਸਪਰੇਹਾਂ ਵਾਲੀ ਹੈ ਨਾ, ਉਹਨਾਂ ਦੀ ਕਦਰ ਕਿਉਂ ਕਰਨੀ ਆਪਾਂ ਨੇ? ਜਿਹੜਾ ਨਾਲੇ ਬੰਦਾ ਸਾਡੀਆਂ ਔਕਾਤਾਂ ਪਰਖਦਾ ਨਾ, ਉਹ ਆਪ ਪਤਾ ਮੰਡੀ 'ਚ ਕਦੋਂ ਜਾਂਦਾ ਸਬਜ਼ੀ ਲੈਣ? ਰਾਤ ਨੂੰ 8 ਵਜੇ ਤੋਂ ਬਾਅਦ, ਜਦੋਂ ਜਿਹੜੀ 70 ਰੁਪਈਏ ਹੁੰਦੀ ਆ ਉਹ 20 ਰੁਪਈਏ ਹੋ ਜਾਵੇ ਜਾਂ 10 ਰੁਪਈਏ 15 ਰੁਪਈਏ ਹੋ ਜਾਵੇ, ਅਗਲਾ ਕਹਿੰਦਾ ਸਸਤੀ ਮਿਲੂਗੀ। ਉਹ ਐ ਨਹੀਂ ਪਤਾ ਉਹ ਰਹਿੰਦ ਖੂੰਹਦ ਹੁੰਦੀ ਆ ਤੇ ਸੜੀ ਹੋਈ ਹੁੰਦੀ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਆ, ਮੇਰੇ ਤਾਂ ਤੁਸੀਂ ਚਾਹੇ ਔਕਾਤ ਕਹੋ ਚਾਹੇ ਇਹ ਤੁਹਾਡੀ ਭਾਸ਼ਾ, ਤੁਸੀਂ ਜੋ ਮਰਜ਼ੀ ਕਹੋ। ਉਹ ਦੇਖੀ ਇੱਕ ਮੈਂ ਵੀਡੀਓ, ਉਹ ਕਹਿੰਦਾ ਜੇ ਕੋਈ ਤੁਹਾਨੂੰ ਪੁੱਛਦਾ ਨਾ ਵੀ ਜੇ ਜੀ ਬੋ ਜੀ ਤੁਹਾਡੇ ਤੇ ਕਿੰਤੂ ਪਰੰਤੂ ਕਰਦਾ, ਕਹਿੰਦਾ ਉਹਨੂੰ ਐਂ ਕਹਿ ਦੋ ਵੀ ਭੌਂਕੀ ਜਾ ਭਾਈ। ਬਈ ਸਾਨੂੰ ਤਾਂ ਘਰ ਦੀ ਚੀਜ਼ ਦੀ ਓ ਕਦਰ ਆ ਭਾਈ। ਜਿਹੜਾ ਬੰਦਾ ਸਾਡੀਆਂ ਔਕਾਤਾਂ ਪਰਖਦਾ, ਉਹ ਆਪਦੇ ਘਰੇ ਕੀ ਕੁਛ ਕਰਦਾ ਹੋਊਗਾ, ਆਪਦੀ ਫੈਮਿਲੀ ਨਾਲ ਕਿੱਦਾਂ ਰਹਿੰਦਾ ਹੋਊਗਾ ਹਨਾ। ਜਿਹੜਾ ਬੰਦਾ ਆ ਕੇ ਮੈਨੂੰ ਕਹਿ ਸਕਦਾ, ਮੇਰੇ ਬੱਚਿਆਂ ਨੂੰ ਕਹਿ ਸਕਦਾ, ਤੁਹਾਡਾ ਕਹਿੰਦਾ ਉਹਨਾਂ ਦਾ ਮੂੰਹ ਦੇਖੇ ਨੇ ਕਦੇ? ਜਿੰਨਾ ਮੂੰਹ ਮੇਰੇ ਬੱਚੇ ਦੇਖਦੇ ਨੇ ਓਨਾ ਤੁਸੀਂ ਕਦੇ ਦੇਖਿਆ ਵੀ ਨਹੀਂ ਹੋਣਾ। ਫੇਰ ਕਹੀਦਾ ਵੀ ਕੀ ਐਵੇਂ ਹਨਾ, ਛੱਡ ਪਰੇ, ਕੋਈ ਗੱਲ ਵੀ ਤੂੰ ਭਾਈ ਭੌਂਕੀ ਜਾ। ਆਏ ਹਾਏ, ਇੱਥੇ ਬੈਠ ਕੇ ਪਿੱਛੇ ਜੇ ਬੈਠਦਾ ਠੀਕ ਆ, ਜੇ ਮੂਹਰੇ ਨੂੰ ਬਹਿ ਜਾ ਬੰਦਾ ਰੁੜਦਾ। ਇੱਥੇ ਠੀਕ ਆ।
ਭੈਣ ਕਹਿੰਦੀ ਦੀਦੀ ਤੁਸੀਂ ਕੁਰਸੀ ਤੇ ਤਾਂ ਬੈਠੇ ਨਹੀਂ। ਭੈਣੇ ਬੈਠੀ ਸੀਗੀ, ਉਹ ਲਾਈਵ ਜਦੋਂ ਕਰੀ ਸੀ ਨਾ ਉਦੋਂ ਨਹੀਂ ਸੀ ਬੈਠੀ, ਉਦੋਂ ਮੈਂ ਬਹਿ ਗਈ ਅੰਦਰ ਬੈੱਡ ਤੇ ਹੀ। ਮੈਂ ਸੋਚਦੀ ਸੀ ਸ਼ਾਪਿੰਗ ਕਰਕੇ ਆਊਂ, ਮੈਂ ਬਿਮਾਰ ਹੋ ਗਈ। ਰੋ ਪਿੱਟ ਕੇ ਅੱਜ ਮੈਂ ਕੰਮ ਕਰਿਆ। ਕੰਮ ਕਰਿਆ ਵੀ ਕੀ ਆ, ਕੁਛ ਨਹੀਂ ਕਰਿਆ, ਥੋੜਾ ਜਿਹਾ ਝਾੜੂ ਲਾ ਲਿਆ। ਝਾੜੂ ਵੈਸੇ ਮੈਂ ਵਧੀਆ ਲਾਇਆ ਸਾਰਾ, ਪੋਚਾ ਮੈਂ ਲੌਬੀ ਲੌਬੀ 'ਚ ਹੀ ਲਾਇਆ, ਕਮਰਿਆਂ 'ਚ ਨਹੀਂ ਲਾਇਆ ਹੈਗਾ। ਕਿਚਨ 'ਚ ਲਾਤਾ ਤੇ ਲੌਬੀ 'ਚ ਲਾਤਾ। ਤੇ ਝਾੜੂ ਮੈਂ ਸਾਰਾ ਹੀ ਬਹੁਤ ਵਧੀਆ ਲਾਉਣੀ ਆ ਤੇ ਲਾਉਣਾ ਵੀ ਪੈਂਦਾ ਹਨਾ, ਉਹਦੇ ਕਰਕੇ ਸਾਡੇ, ਤੁਹਾਨੂੰ ਮੈਂ ਦੱਸੀ ਜਾਂਦੀ ਹਾਂ ਬਾਰ-ਬਾਰ, ਸਾਡੇ ਸੁਸਰੀ ਬਹੁਤ ਹੁੰਦੀ ਆ ਤੇ ਮੈਨੂੰ ਤਾਂ ਬੁਰੀ ਲੱਗਦੀ ਆ ਉਹ, ਪਤਾ ਨਹੀਂ ਕਾਹਤੋਂ। ਮੈਂ ਰੋਟੀ ਖਾ ਵੀ ਲਈ ਸੀ, ਪਰ ਮੈਂ ਖਾਧੀ ਡੇਢ ਕੁ ਰੋਟੀ। ਹਾਂ, ਤੁਸੀਂ ਕੀ ਖਾਂਦੇ ਹੋ? ਮੈਨੂੰ ਭੁੱਖ ਵੀ ਲੱਗੀ ਹੋਈ ਆ, ਪਤਾ ਨਹੀਂ ਕਾਹਤੇ ਹੋਰ ਤਰ੍ਹਾਂ ਆਇਆ। ਇਹ ਸਿਰ ਦੁਖਦੇ ਕਰਕੇ ਮੈਂ ਅੱਜ ਰੋਟੀ ਘੱਟ ਖਾਧੀ, ਹੁਣ ਮੈਨੂੰ ਭੁੱਖ ਜੀ ਲੱਗੀ ਹੋਈ ਅੱਜ।
ਨਾ।
ਚਾਹ ਤਾਂ ਮੈਂ ਬਣਾਈ ਹੋਈ ਸੀ, ਬਿਸਕੁਟ ਖਾਣੇ? ਦੋ ਬਿਸਕੁਟ ਦੇ ਦਿਓ, ਵੱਧ ਨਾ ਦਿਓ।
ਚਾਹ ਲਿਆਵਾਂ?
ਆਹੋ, ਚਾਹ ਤਾਂ ਮੈਂ ਬਣਾ ਲਈ। ਲੱਗ ਗਿਆ ਨੀਲਮ ਆਪਣੇ ਉਹ ਪਾਉਂਦਾ ਭਈਆ ਝੋਨੇ ਚ ਰਿਓ।
ਚੱਲ ਬੰਨ ਹਰਾ ਬੜਾ ਤੋੜਾਂਗੇ, 4 ਵੱਜ ਗਏ ਜਾਂ ਦਾਣਾ ਦੂਣਾ ਪਿਆ।
ਨੀਲਮ ਆਇਆ ਪਿਆ ਨੀਲਮ। ਮੈਂ ਨੀਲਮ ਦੀ ਚਾਹ ਦੇ ਨਾਲ ਹੀ ਬਣਾ ਲਈ ਆਪਦੀ ਘੁੱਟ ਘੁੱਟ ਚਾਹ। ਮੈਂ ਮੈਨੂੰ ਦੁਬਾਰਾ ਬਣਾਉਣੀ ਪੈਣੀ। ਟਾਈਮ ਤਾਂ 4:15 ਹੋਏ ਪਏ ਨੇ।
ਚਾਰ
ਟਾਈਮ ਹੀ ਸੀਗਾ, ਮੈਂ ਤਾਂ ਉਹਨੇ ਕਿਹਾ ਮੈਂ ਹੀ ਪਹਿਲਾਂ ਬਣਾ ਲਈ। ਟਾਈਮ ਹੀ ਆ ਚਾਹ ਦਾ।
ਟਾਈਮ
ਗਰਮੀ ਨੇ ਬੱਸ ਕਰਾਈ ਪਈ ਆ, ਤੌਬਾ ਤੌਬਾ। ਨਾਲੇ ਇੰਨਾ ਮੀਂਹ ਪੈ ਗਿਆ, ਨਾਲੇ ਫੇਰ ਇੰਨੀ ਗਰਮੀ ਆ। ਮੀਂਹ ਅੱਜ ਬਹੁਤ
ਚੱਲ ਦਿਓਰੇ ਕਰ ਬਾਦਾ।
ਪਾ ਦੋ। ਮੈਂ ਤੁਹਾਨੂੰ ਦੱਸਿਆ, ਮੈਨੂੰ ਤਾਂ ਭੁੱਖ ਲੱਗੀ ਹੋਈ ਹੈ। ਹਾਏ,
ਤੇ ਟੀਕਾ ਲਵਾ ਲਿਆ।
ਠੀਕ ਆ, ਹੁਣ ਇਹੋ ਜਿਹੇ ਗਾਰਿਆਂ ਜੀ ਲੰਘ ਕੇ ਕਿਵੇਂ ਬੰਦਾ ਜਾਊ?
ਹੁਣ ਕਰਮਾਂ ਚ ਆਪਣੀ ਗੱਲ ਹੀ ਆ।
ਗਾਰਾ ਗਾਰਾ, ਸਾਡੇ ਕਰਮਾਂ 'ਚ ਗਾਰਾ ਹੀ ਗਾਰਾ।
ਚੱਕ ਲਾ।
ਕਰਮਾਂ 'ਚ ਨਹੀਂ ਗਾਰਾ ਹੈਗਾ ਕਮਲਿਆ, ਤੁਹਾਡੇ ਰਸਤੇ 'ਚ ਗਾਰਾ।
ਲੈ ਫੜ। ਲਿਆ ਕਰ ਤੇ ਕਟਾ
ਘਰ ਦੇ ਅੰਦਰੋਂ ਲਿਆ ਕੇ ਮੇਰੇ ਨਾਲ ਤੋਰੀਆਂ ਕਟਾਓ।
ਮੁੰਡਿਆ ਉੱਠ, ਹਰਾ ਬੜਾ ਜਾਂ ਦਾਣਾ ਪੱਕਾ ਵੀ ਉਹਨੂੰ ਪਾ ਸਾਨੂੰ ਦਾਣਾ।
ਕਿਹੜੀ ਮਿਰਚਾਂ? ਮੈਂ ਪਾਣੀ ਪੀਣਾ ਦੀ ਘੁੱਟ।
ਲਿਆ ਮੈਂ।
ਬਾਹਲਾ ਵੀ ਨਹੀਂ ਪੀਣਾ, ਪੀਣਾ ਥੋੜਾ ਜਿਹਾ ਹੀ।
ਟੂਟੀ ਵਾਲਾ।
ਟੂਟੀ ਦਾ ਹੀ ਦੇ ਦਿਓ।
ਬਸ ਠੰਡਾ ਪਾਣੀ ਪੀਣਾ ਹੁੰਦਾ।
ਮੈਂ 2-3 ਕੁ ਦਿਨ ਦੀ ਪਾਣੀ ਵੱਧ ਪੀਣ ਲੱਗ ਗਈ ਹਨਾ, ਪਤਾ ਨਹੀਂ ਕੀ ਹੋਰ ਤਰ੍ਹਾਂ ਹੁੰਦਾ ਹਨਾ, ਜਿਵੇਂ ਤੁਹਾਨੂੰ ਦੱਸਿਆ ਹੀ ਆ ਵੀ ਕਦੇ ਥਕੇਵਾਂ ਜਿਹਾ, ਕਦੇ ਹੱਡ ਪੈਰ ਦੁਖਣੇ, ਮੈਂ ਥੋੜਾ ਜਿਹਾ ਪਾਣੀ ਵਧਾਤਾ, ਪੀਣ ਲੱਗ ਗਈ ਪਾਣੀ ਵੱਧ। ਮੈਂ ਵੀ ਜਿਹੜੇ ਅੰਦਰ ਆਪਣੇ ਗੰਦੇ ਜਿਹੇ ਹਨਾ ਬਣਦੀ ਆ ਬਿਮਾਰੀ ਜੀ, ਉਹ ਨਿਕਲ ਜੂ। ਮੈਨੂੰ ਤਾਂ ਸੱਚੀ ਨਾ ਲੋਕਾਂ ਨੇ ਗਲੋ ਆਉਂਦਾ, ਸਾਨੂੰ ਤਾਂ ਭਾਈ ਉਹੀ ਗੱਲ ਆ, ਗਰੀਬਾਂ ਨੂੰ ਤਾਂ ਬਾਥਰੂਮ ਹੀ ਆਉਂਦਾ।
ਚੱਲ ਕੱਲ ਨੂੰ ਫੇਰ ਦੋ ਕੰਮ ਹੋ ਜਾਣਗੇ। ਉੱਠਣਾ ਥੋੜਾ ਫੋਨ 'ਚ ਪਿੱਛੇ ਨੂੰ। ਐ ਥੱਕ ਗਿਆ ਸਰੀਰ। ਬੁੜੇ ਹੋ ਗਏ।
ਲੈ ਆਪਾਂ ਕਿੱਥੇ ਬੁੜੇ ਹੋਏ ਆ? ਹਾਲੇ ਤਾਂ ਕਹਿੰਦੇ ਭੱਲੇ ਦੀ ਉਮਰ 65 ਸਾਲ ਸੀ, ਕੋਈ 55 ਕਹੀ ਜਾਂਦਾ, ਕੋਈ 65 ਕਹੀ ਜਾਂਦਾ।
65 ਆ।
65 ਸਾਲ।
ਨਾ 65 ਸਾਲ ਦਾ ਹੀ ਹੋਇਆ ਮੇਰੇ ਵਰਗਾ ਪਿੰਡ 'ਚ ਬਚਪਨ ਹੰਢਾ ਕੇ ਇੱਥੇ ਕਿੰਨੇ
1960 ਦਾ ਹੀ ਕਰਤਾ।
86 ਚ ਆਏ ਹੋਏ ਆ ਸੀ ਇੱਥੇ।
ਹਾਂ,
76 ਦਾ ਮੇਰਾ ਜਨਮ ਆ, ਉਹ ਤਾਂ ਸਾਡੇ ਤੋਂ ਪਹਿਲਾਂ ਚਲੇ ਗਏ ਸੀ ਇੱਥੋਂ।
ਉਹ 65 ਦਾ ਹੀ ਆ। ਦੋਰਾਹਾ ਸ਼ਹਿਰ ਦਿਖਾਉਂਦਾ, ਕੱਦੋਂ ਦਾ ਦਿਖਾਉਂਦਾ।
ਕੱਦੋਂ ਪਿੰਡ ਭਰਿਆ ਹੋਇਆ ਉਹਨਾਂ ਨੇ, ਗੂਗਲ ਤੇ ਉਹਨਾਂ ਨੇ ਪਾਇਆ ਹੋਇਆ ਆਪਦਾ ਉਹਦੇ ਵਿੱਚ ਕੱਦੋਂ।
ਆਹੋ।
ਆਹੋ, ਦੋਰਾਹਾ ਸ਼ਹਿਰ ਤਾਂ ਕਹਿੰਦੇ ਨੇ ਵੀ ਦੋਰਾਹਾ ਸ਼ਹਿਰ ਤੋਂ ਪੜ੍ਹਾਈ ਕਰੀ ਆ ਖਬਰਾਂ 'ਚ, ਪਰ ਕੱਦੋਂ ਪਿੰਡ ਨਹੀਂ ਬੋਲਦੇ ਖਬਰਾਂ 'ਚ।
ਉਹਨਾਂ ਦੇ ਫਾਦਰ ਸਾਹਿਬ ਕਰਦੇ ਸੀ ਕੱਪੜੇ ਦਾ ਕੰਮ, ਪਹਿਲਾਂ ਵੇਚਦੇ ਹੁੰਦੇ ਸੀ ਸਾਈਕਲਾਂ ਤੇ। ਫਿਰ ਉਹਨਾਂ ਨੇ ਦੋਰਾਹੇ ਦੁਕਾਨ ਕਰ ਲਈ।
ਹੂੰ
ਜਦ ਨੂੰ ਇਹ ਜਵਾਨ ਹੋਇਆ, ਇਹ ਵੀ ਮਾੜਾ ਮੋਟਾ ਦੋਰਾਹੇ ਬੈਠਣ ਲੱਗ ਗਿਆ, ਉੱਠਣ ਲੱਗ ਗਿਆ।
ਹੂੰ
ਫੇਰ ਇਹ ਤਰੱਕੀ ਕਰਦੇ ਗਏ, ਫਿਰ ਲੁਧਿਆਣੇ ਦੁਕਾਨ ਕਰ ਲਈ। ਫੇਰ ਇਹ ਬਸ ਇੱਧਰ ਨੂੰ ਆਪਦਾ ਕਾਲਜਾਂ 'ਚ ਪੜ੍ਹਦਾ ਪੜ੍ਹਦਾ।
ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਰਹੇ ਨੇ।
ਹਾਂ, ਪ੍ਰੋਫੈਸਰ ਆਏ ਨੇ, ਫਿਰ ਆਹ ਕਰ ਲਿਆ ਆਪਦਾ, ਕੀ ਕਹਿੰਦੇ ਹੁੰਦੇ ਨੇ।
ਫੇਰ ਭਾਈ ਆਪਦਾ ਛਣਕਾਟੇ ਸ਼ੁਰੂ ਕਰ ਲਏ।
ਹਾਂ,
ਦੇਖ ਲਾ ਵੀ ਇੱਕ ਬੰਦਾ ਇੰਨਾ ਹਸਾਉਂਦਾ, ਇੰਨਾ ਹਸਾਉਂਦਾ
ਫੇਰ ਚੰਡੀਗੜ੍ਹ ਚਲੇ ਗਏ ਹੁਣ।
ਵੀ ਹੁਣ ਜਿਹੜੀ ਆਪਾਂ ਉਹਨਾਂ ਦੀ ਸੋਸ਼ਲ ਮੀਡੀਆ ਤੇ ਚੱਲਦੀਆਂ ਨੇ ਹਨਾ, ਉਹ ਵੀਡੀਓ ਦੇਖੀਆਂ ਨੇ ਹਸਪੀਟਲ ਵਾਲੀਆਂ, ਬੰਦਾ ਇੰਨਾ ਕੁ ਬਣ ਜਾਂਦਾ। ਮੈਂ ਤਾਂ ਦੇਖ ਕੇ ਨਾ ਦੇਖੀ ਵੀ, ਪਤਾ ਮੈਂ ਕੈ ਵਜੇ ਦੇਖੀ? ਮੈਂ 3 ਵਜੇ ਫੋਨ ਖੋਲਿਆ। ਉਹ ਕਿਤੇ ਰਾਤ ਮੈਂ ਦੇਖਦੀ ਹੋਣੀ ਆ, ਦੇਖਦੀ ਦੇਖਦੀ ਉਦਾਂ ਹੀ ਸੌਂ ਗਈ, ਖੋਲਦੀ ਸਾਰੇ YouTube ਖੁੱਲ ਗਿਆ, ਨਹੀਂ ਬੰਦ ਹੋਇਆ ਹੁਣ ਮੈਨੂੰ ਨੀਂਦ ਆ ਗਈ। ਉਹ ਸ਼ੁਰੂ ਚ ਉਹੀ ਆ ਗਈ ਉਹਨਾਂ ਦੀ ਹਸਪੀਟਲ ਵਾਲੀ ਹਨਾ, ਜਿਹੜੇ ਉਹਨਾਂ ਦੇ ਉਹ ਲੱਗੀਆਂ ਹੋਈਆਂ ਨੇ। ਫੇਰ ਦੇਖ ਕੇ ਹੋਰ ਤਰ੍ਹਾਂ ਹੋਇਆ।
ਪਤਾ ਨਹੀਂ ਨਿਊਜ਼ ਕਿੱਦਾਂ ਦੀਆਂ ਚੱਲਦੀਆਂ ਨੇ, ਇੱਕ ਉਹ ਅਮਰੀਕਾ ਵਾਲੇ ਮੁੰਡੇ ਦੀਆਂ ਚੱਲੀ ਜਾਂਦੀਆਂ ਨੇ, ਕੁਛ ਵੀ ਦੇਖਣ ਨੂੰ ਜੀਅ ਨਹੀਂ ਕਰਦਾ ਹਨਾ, ਦੇਖ ਕੇ ਘਬਰਾਹਟ ਜਿਹੀ ਹੁੰਦੀ ਆ। ਤੇ ਕਾਇ ਦਿਨ ਉਹ ਕੁੜੀ ਮੁੰਡੇ ਦਾ ਰੌਲਾ ਜਿਹਾ ਪੈਂਦਾ ਰਿਹਾ, ਉਹ ਤਾਂ ਚੱਲ ਕਰਕੇ ਸਮਝੌਤਾ, ਉਹਨਾਂ ਤੇ ਤਾਂ ਉਹ ਗਾਣਾ ਫਿੱਟ ਬੈਠਦਾ ਭਾਈ, ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ, ਉਹਨਾਂ ਤੇ ਤਾਂ ਫਿੱਟ ਬੈਠਦਾ ਉਹ ਗਾਣਾ। ਉਹ ਗਾਣਾ ਹੀ ਉਹਨਾਂ ਲਈ ਇੰਨੇ ਸਾਲ ਪਹਿਲਾਂ ਬਣ ਗਿਆ ਸੀ। ਚਲੋ ਵਧੀਆ ਭਾਈ, ਜੋ ਵੀ ਹੋਇਆ ਅਗਲੇ ਦਾ, ਜਿਵੇਂ ਕਹਿੰਦੇ ਟਾਈਮ ਨਾਲ ਨਿਬੜ ਗਿਆ। ਤੇ ਇੱਕ ਉਹ ਮੁੰਡੇ ਦਾ, ਚਲੋ ਐਕਸੀਡੈਂਟ ਹੋਇਆ ਹਨਾ ਅਗਲੇ ਤੋਂ, ਪਤਾ ਨਹੀਂ ਜੇ ਪੰਜਾਬ ਦੇ ਵਿੱਚ ਇੰਨੇ ਐਕਸੀਡੈਂਟ ਹੁੰਦੇ ਨੇ, ਜੇ ਪੰਜਾਬ 'ਚ ਇੰਨੀ ਸਜ਼ਾ ਦੇਣ ਤੇ ਆਵੇ ਕੋਈ, ਇੱਥੇ ਤਾਂ ਕੋਈ ਪੁੱਛਦਾ ਨਹੀਂ, ਕੀ ਪਤਾ ਹੁਣ।
ਉੱਥੇ ਜਿਹੋ ਜਿਹਾ ਕਾਨੂੰਨ,
ਉਹੀ ਗੱਲ ਆ, ਥੋੜਾ ਜਿਹਾ ਵੀ ਉਹਦਾ ਉਹ ਆ।
ਜੈਸੀ ਰਹਿਣੀ ਉਹ ਅਸੀਂ ਬਹਿਣੀ, ਜਿਹੋ ਜਿਹੇ ਕਾਨੂੰਨ ਨੇ।
ਨਹੀਂ, ਕਾਨੂੰਨ ਨੇ ਉੱਥੇ ਦੇ।
ਹਾਂ।
ਉਹ ਇਹਨੇ ਪੜ੍ਹਿਆ ਨਹੀਂ, ਗਲਤੀ ਇਹਦੀ ਵੀ ਆ, ਇਹਨੇ ਪੜ੍ਹਿਆ ਨਹੀਂ ਮੁੰਡੇ ਨੇ, ਪੜ੍ਹਨਾ ਹੀ ਨਹੀਂ ਆਉਂਦਾ, ਕਹਿੰਦੇ ਅੰਗਰੇਜ਼ੀ ਨਹੀਂ ਆਉਂਦੀ ਜਮਾਂ ਹੀ। ਆਉਂਦੀ ਨਹੀਂ ਹੈਗੀ, ਸਾਈਨ ਬੋਰਡ ਤਾਂ ਦੇਖ ਹੀ ਸਕਦਾ, ਉੱਥੇ ਨਾਟ ਲਿਖਿਆ ਹੋਇਆ, ਉਹ ਤੇ ਕੱਟ ਵੱਜਿਆ ਹੋਇਆ ਵੀ ਇੱਥੋਂ ਯੂ ਟਰਨ ਨਹੀਂ ਲੈਣੀ ਗੀ।
ਉਹਦਾ ਜਿਹੜੇ ਟਰਾਲੇ ਆਲੀਆਂ ਨੇ, ਸੜਕਾਂ ਇੱਕ ਪਾਸੇ ਦੀ ਨੇ, ਗੱਡੀਆਂ ਵਾਲੀਆਂ ਇੱਕ।
ਯੂ ਟਰਨ ਹੈ ਹੀ ਨਹੀਂ ਉੱਥੇ, ਜਿੱਥੇ ਐਮਰਜੈਂਸੀ ਹੋਈ ਆ, ਜਿਵੇਂ ਐਂਬੂਲੈਂਸ ਵਗੈਰਾ ਗੱਡੀਆਂ ਹੀ ਜਾ ਸਕਦੀਆਂ ਨੇ।
ਕੋਈ ਦੱਸਦਾ ਸੀਗਾ ਸਾਊਦੀ ਅਰਬ, ਕਹਿੰਦਾ ਟਰਾਲਾ ਚਲਿਆ ਗਿਆ, ਕਹਿੰਦਾ ਭੁਲੇਖੇ ਨਾ ਮੇਰੇ ਤੋਂ ਬਾਜ਼ਾਰ 'ਚ ਟਰਾਲਾ ਵੜ ਗਿਆ। ਕਹਿੰਦਾ ਬਾਜ਼ਾਰ ਵੀ ਪੂਰਾ ਮੇਲਾ ਲੱਗਿਆ ਹੋਇਆ। ਕਹਿੰਦਾ ਰੱਬ ਦੀ ਕੁਦਰਤ, ਮੈਂ ਕੁਦਰਤੀਓਂ ਉੱਕਣੇ ਲੰਘਦਾ ਆਇਆ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ।
ਆਹੋ, ਫਿਰ ਉਹ ਤਾਂ ਕੁਦਰਤੀ ਹੋ ਜਾਂਦਾ, ਕੋਈ ਵੀ ਐਕਸੀਡੈਂਟ ਐਕਸੀਡੈਂਟ ਹੀ ਹੁੰਦਾ।
ਕਹਿੰਦਾ ਮੈਂ ਮੁੜਨਾ ਦੀ ਗਾਹਾਂ ਵਾਲਾ ਮੋੜ, ਕਹਿੰਦਾ ਮੁੜ ਗਿਆ ਉਰਲਾ।
ਐਕਸੀਡੈਂਟ ਨੂੰ
ਕਹਿੰਦਾ ਜਦ ਦੇਖਿਆ ਵੀ ਨਾ ਉਹਨੇ ਅੱਗੇ ਹੋਣਾ ਨਾ ਪਿੱਛੇ ਹੋਣਾ। ਕਹਿੰਦਾ ਚੱਲੀ ਚੱਲ, ਜੇ ਕਹਿੰਦਾ ਪੁਲਿਸ ਮਿਲ ਗਈ ਹਰਜਾਨਾ।
ਐਕਸੀਡੈਂਟ ਕਹਿੰਦੇ ਹੀ ਉਹਨੂੰ ਨੇ। ਹਾਂ,
ਉਹ ਕਹਿੰਦਾ ਰੱਬ ਦੀ ਕੁਦਰਤ, ਮੈਂ ਬਾਬੇ ਨੂੰ ਧਿਆਇਆ, ਕਹਿੰਦਾ ਮੈਂ ਸਿਰੇ ਲੰਘ ਗਿਆ। ਕਹਿੰਦਾ ਗਾਂ ਵਾਸਤੇ ਆਪਦਾ ਧਿਆਨ ਨਾਲ ਲੰਘਣਾ, ਇੱਕ ਨੇ ਹੁੰਦਾ ਵੀ ਮੋੜ ਹੋ ਜੂਗਾ, ਮੁੜਨਾ ਉਹ ਮੁੜ ਜਾ ਕੱਢਣਾ
ਪਤਾ ਨਹੀਂ ਦੁਨੀਆ ਤੇ ਕੀ ਕੀ ਚੱਲਦਾ। ਕਿਸਮਤ ਚੰਗੀ ਸੀਗੀ ਭਾਈ, ਉਹ ਬਚ ਗਿਆ। ਆ ਵਿਚਾਰਾ ਇਹ ਵੀ ਬਚ ਜਾਂਦਾ। ਚੱਲੋ ਜਿਹੜੇ ਮਰੇ ਨੇ ਭਾਈ ਉਹ ਵੀ ਤਿੰਨ ਬਚ ਜਾਂਦੇ, ਪਰਿਵਾਰ ਹੀ ਖਤਮ ਹੋ ਗਿਆ ਹਨਾ।
ਪੂਰੇ। ਕਹਿੰਦਾ ਕੱਖ ਚ ਹੀ ਮੈਂ ਨਾ ਕਹਿੰਦਾ ਚੱਲ ਬਚ ਗਿਆ।
ਕਿਸਮਤ, ਕੀ ਪਤਾ ਕਿੰਨੇ ਕੁ ਜ਼ਮੀਨ ਵੇਚ ਕੇ ਬਾਹਰ ਗਿਆ ਹੈਗਾ ਵੀ, ਕਹਿੰਦੇ ਕੱਲਾ ਹੀ ਕੱਲਾ ਹਨਾ। ਕਿਸਮਤ ਉਹ ਕਹਿੰਦੇ ਤਾਂ ਹੈਗੀ ਆ, ਬਸ ਗਰੀਬ ਨੇ ਰੱਖੇ ਰੋਜੇ, ਅੱਗੇ ਕਹਿੰਦੇ ਦਿਨ ਓਟਿਆਂ ਦੇ ਓਟੇ, ਉਹੀ ਗੱਲ ਹੋ ਜਾਂਦੀ ਆ। ਅਮੀਰਾਂ ਨੂੰ ਕੁਛ ਨਹੀਂ ਹੁੰਦਾ, ਕੁਛ ਵੀ ਨਹੀਂ ਹੁੰਦਾ, ਨਾ ਠੱਗੀ ਠੋਰੀ ਵਾਲਿਆਂ ਨੂੰ ਕੁਛ ਹੋਊਗਾ, ਨਾ ਕਦੇ ਸੁਣਿਆ ਵੀ ਕਿਸੇ ਜਿਹੜਾ ਬੰਦਾ ਠੱਗੀ ਠੋਰੀ ਮਾਰਦਾ ਉਹਦਾ ਐਕਸੀਡੈਂਟ ਹੋਇਆ, ਕਦੇ ਨਹੀਂ ਹੁੰਦਾ ਕੁਛ। ਪਤਾ ਨਹੀਂ ਇਹ ਦੁਨੀਆ ਕੀ ਕੀ ਚੱਲਦਾ ਏ।